ਮੇਰਾ ਨਾਮ ਫੋਕੀ ਬ੍ਰੀ ਸਿੰਘ ਆ ਜੀ ਮੈਂ ਬਰਨਾਲਾ ਜਿਹੜਾ ਦੇ ਪਿੰਡ ਦੀਪਗੜ ਦਾ ਰਹਿਣ ਵਾਲਾ ਤੇ ਮੇਰੀ ਆ ਗੱਡੀ ਆ ਗਈ ਤੇ ਮੈਂ ਮੇਰੇ ਨਾਲ ਇੱਕ ਮੁੰਡਾ ਹੋਰ ਸੀਗਾ ਤੇ ਅੱਜ ਪਠਾਨਕੋਟ ਤੋਂ ਗੱਡੀ ਲੈ ਕੇ ਆ ਰਹੇ ਸੀਗੇ ਤੇ ਇੱਥੇ ਮੈਂ ਮਤਲਬ ਮਕੇਰੀਆਂ ਦੇ ਕੋਲ ਕੋਲ ਉਹਨਾਂ ਨੇ ਸਾਡੇ ਬੰਦਿਆਂ ਨੇ ਕੋਲ ਨੇ ਤੇ ਰਾਮੂਰੇ ਕਾਹ ਕੋ ਸੜਦਾ ਤੇ ਸਾਡੀ ਗੱਡੀ ਉਹ ਪੈਂਚਰ ਹੋ ਗਈ ਮੈਨੂੰ ਸਾਨੂੰ ਪਤਾ ਨਹੀਂ ਸੀਗਾ ਵੀ ਉਹਨਾਂ ਨੇ ਕੋਈ ਸਿੱਟਿਆ ਜਾਂ ਕਿਵੇਂ ਵੀ ਪੈਂਚਰ ਹੋਈ ਆ ਮਤਲਬ ਜਦੋਂ ਹੀ ਰੋਕੇ ਦੇਖਿਆ ਵੀ ਸਾਡਾ ਟਾਇਰ ਖਰਾਬ ਹੋ ਗਿਆ ਉਹ ਮਗਰੀਆ ਕੇ ਸਾਡੇ ਬੰਦੇ 3 ਬੰਦੇ ਸੀਗੇ ਤੇ ਮੋਟਰਾਂ 'ਤੇ ਸੀਗੇ ਉਹ ਤੇ ਉਹਨਾਂ ਕੋਲ ਤੇਜ਼ ਤਾਰ ਹਥਿਆਰ ਸੀਗੇ ਤੇ ਕਿਰਪਾਨਾਂ ਵਗੈਰਾ ਸੀ ਰਾਣਾ ਜਿੰਗਾਂ ਤੇ ਉਹਨਾਂ ਨੇ ਹਮਲਾ ਕਰਤਾ ਮੈਂ ਮਤਲਬ ਭੱਜ ਕੇ ਗੱਡੀ 'ਤੇ ਵੜ ਗਿਆ ਤੇ ਜਦੋਂ ਮੈਂ ਉਹਦੇ ਨਾਲ ਦੇ ਬੰਦੇੜਿਆਂ ਵੱਰ ਜਾਣੇ ਆ ਗਏ ਉਹਦੇ ਪਾਸੇ ਵੀ ਛੱਟਾ ਲੱਗ ਗਿਆ ਮੈਂ ਬਾਹਰ ਨਿਕਲਿਆ ਤੇ ਉਹਨਾਂ ਮੈਨੂੰ ਕਹੇ ਵੀ ਜਿਹੜਾ ਕੁਝ ਵੇਗਾ ਕੱਢਦੇ ਆ ਆਪਦੇ ਕੋਲੋਂ ਵੀ ਤੈਨੂੰ ਛੱਡ ਦੇਾਂਗੇ ਮੇਰੇ ਕੋਲ ਕਾਹੇ ਸੀਗੇ 8-9 ਹਜ਼ਾਰ ਰੁਪਏ ਨੂੰ ਉਹ ਲੈ ਕੇ ਤੇ ਫੋਨ ਮੇਰਾ ਗੱਡੀ 'ਚ ਪਿਆ ਸੀਗਾ ਤੇ ਉਹਨਾਂ ਨੇ ਫੋਨ ਵੇ ਆ ਗੱਡੀ ਦੀ ਤਲਾਸ਼ ਲਈ ਸਾਰੀ ਮਤਲਬ ਮੇਰੇ ਨਾਲ ਦੇ ਬੰਦੇ ਰਾਈ 파ਰਸ ਸੀਗਾ ਤੇ ਉਹਨਾਂ ਦੇ ਹਥਿਆਰ 'ਚ ਮਤਲਬ ਇਹ ਕਿਰਪਾਨ ਮਾਰੀ ਹੈ ਇਹ ਟਾਂਕੇ ਲੱਗੇ ਆ ਕਾਫੀ ਸਾਟਾ ਹਥਿਆਰ 'ਚ ਪਈ ਕਿੰਨੇ ਤਿੰਨ ਮੁੰਡੇ ਸੀਗੇ ਉਹਨਾਂ ਕੋਲ ਕੀ ਕੀ ਹਥਿਆਰ ਸੀ ਉਹਨਾਂ ਕੋਲ ਕਿਰਪਾਨਾਂ ਸੀਗੀਆਂ ਹੀ ਮਤਲਬ ਦਾਹ ਸੀ ਤੇ ਇੱਕ ਕਿਰਤੀ ਸੀ ਡੀਕ ਮਤਲਬ ਚਾਕੂ ਟਾਈਪ ਸੀ ਮੁੰਨੇ ਸੀਗੇ ਕਿੱਥੇ ਸੀ ਮਤਲਬ ਇਹ ਚੌਂਗ ਤੇ ਸੀਗੇ ਚੌਂਕੀ ਚਾਏ ਸੀਗੇ ਨਾਕਾ ਲੱਗਿਆ ਹੋਇਆ ਸੀਗਾ ਉਹ ਕਹਿੰਦੇ ਵੀ ਸਾਡਾ ਏਰੀਆ ਨਹੀਂ ਹੈਗਾ ਇਹ ਵੀ ਅੱਗੇ ਤੁਸੀਂ ਹਸਪੀਟਲ ਚੱਕਰ ਹੀ ਲੈ ਜਾਓ ਮੈਂ ਹਸਪੀਟਲ ਚ ਲੈ ਕੇ ਆਇਆ ਉਹ ਪ੍ਰਾਈਵੇਟ ਸੀਗਾ ਉਹ ਕਹਿੰਦੇ ਅੱਗੇ ਸੈਵਿਟੀ ਵਾਲਾ ਸੀ ਪਤਾ ਹੀ ਅੱਗੇ ਫਿਰ ਸੈਵਿਟੀ ਵਾਲਾ ਹਸਪੀਟਲ ਚ ਆ ਗਏ ਦੁਬਾਰਾ ਅਸੀਂ ਤੇ ਸੈਵਿਟੀ ਵਾਲਾ ਹਸਪੀਟਲ ਚ ਉਹਨਾਂ ਨੇ ਮਤਲਬ ਕਿਹੜਾ ਟਾਂਕੇ ਲਾਤੇ ਮਤਲਬ ਪੱਟੀਆਂ ਵਗੈਰਾ ਕਰਤੀਆਂ ਸੱਟ ਜਿਆਦਾ ਹੋਣ ਕਰਕੇ ਉਹਨਾਂ ਨੇ ਅੰਬਰਸਰ ਰੈਫਰ ਕਰਤਾ ਹਸਪੀਟਲ ਦਾ ਮੌੜ ਨਹੀਂ ਠੀਕ ਲੱਗਿਆ ਅਸੀਂ ਬਰਨਾਲੇ ਭੇਜਤਾ ਜੀਗਾ ਮਤਲਬ ਆ ਗਏ ਸੀਗੇ ਲੈਣ ਤੁਸੀਂ ਕੀ ਮੰਗ ਕੱਢੀ ਸੀ ਅਸੀਂ ਤਾਂ ਮੰਗਦਾ ਰਹੇ ਸਾਨੂੰ ਮਰ ਬੰਦੀ ਕਾਰਵਾਈ ਕਰੀ ਜਾਵੇ ਉਹਨਾਂ ਦੇ ਹੀ ਬੰਦਿਆਂ ਦੇ ਪਤਾ ਕਰਕੇ ਇਹ ਪਲੇਟ ਮਤਲਬ ਆਏ ਸੀਗੇ ਹਸਪੀਟਲ ਤੇ ਆਏ ਸੀਗੇ ਮਤਲਬ ਉਹ ਲੈ ਕੇ ਲੈ ਕੇ ਗਏ ਆ ਕੇ ਮਤਲਬ ਹੁਣ ਦੁਬਾਰਾ ਵੀ ਜਾਣਾਗਾ ਖਾਣੇ ਦੀ